ਮਹਾਰਾਜਾ ਦਲੀਪ ਸਿੰਘ ਨੂੰ ਕਿੰਨੇ ਮਾਂ ਨੂੰ ਨਹੀਂ ਮਿਲਣ ਦਿੱਤਾ, ਸਾਨੂੰ ਪਤਾ। ਭਾਈ ਜਗਤਾਰ ਸਿੰਘ ਜੱਗੀ ਜੌਲ ਦੇ ਨਾਲ ਕੀ ਹੋ ਰਿਹਾ, ਕਿੰਨਾਂ ਨੇ ਕੀਤਾ, ਸਾਨੂੰ ਪਤਾ। ਪਰ ਸਾਡਾ ਰਿਸਪੌਂਸ ਕੀ ਆ? ਜਦੋਂ ਤੋਂ ਸਿੱਖ ਇਸ ਧਰਤੀ ਤੇ ਆਏ, ਮੁਗਲ, ਅਫਗਾਨ, ਬ੍ਰਿਟਿਸ਼, ਹਿੰਦੂਆਂ ਦੇ ਨਾਲ ਅਸੀਂ ਲਗਾਤਾਰ ਜਿਹੜੀ ਆ ਲੜਾਈ ਉਹ ਲੜਦੇ ਪਏ ਆ। ਪਰ ਪਿਛਲੇ ਕੁਛ ਇੱਕ ਦੋ ਦਹਾਕੇ ਤੋਂ ਅਸੀਂ ਜਿਹੜਾ ਲੜਨ ਦਾ ਸਕਿੱਲ ਆ, ਆਰਟ ਆ, ਉਹ ਸ਼ਾਇਦ ਵਿਸਰਦੇ ਜਾਂਦੇ ਆ। ਇਸੇ ਧਰਤੀ ਤੇ ਅਠਾਰਾਂ ਸੌ ਬਾਨਵੇਂ ਦੇ ਵਿੱਚ ਖਾਲਸਾ ਕਾਲਜ ਬਣਿਆ ਸਿੰਘ ਸਭਾ ਲਹਿਰ ਵੱਲੋਂ। ਹੈਰਾਨਗੀ ਦੀ ਗੱਲ ਆ ਕਿ ਖਾਲਸਾ ਕਾਲਜ ਦੇ ਪਹਿਲੇ ਪੰਜ ਪ੍ਰੈਜ਼ੀਡੈਂਟ ਜਿਹੜੇ ਆ, ਮੁਖੀ ਆ, ਉਹਦੇ ਵਿੱਚੋਂ ਚਾਰ ਅੰਗਰੇਜ਼ ਸੀ, ਇੱਕ ਸਿੱਖ ਸੀ। ਪਹਿਲੇ ਪੰਜ ਪ੍ਰਿੰਸੀਪਲਾਂ ਚੋਂ ਇੱਕ ਸਿੱਖ ਸੀ, ਪੰਜ ਅੰਗਰੇਜ਼ ਸੀ। ਕਹਿਣ ਦਾ ਭਾਵ ਇਨਫਰਾਸਟ੍ਰਕਚਰ ਸਾਡਾ, ਮਿਹਨਤ ਸਾਡੀ, ਪੈਟਰਨ ਉਹਨਾਂ ਦਾ ਲੰਡਨ ਤੋਂ, ਇਹੀ ਕੁਝ ਹੋਣਿਆ। ਇਹਦਾ ਮਤਲਬ ਕੀ? ਇਹਦਾ ਮਤਲਬ ਇਹ ਆ ਕਿ ਮਨ ਮਨ ਦੇ ਵਿੱਚ ਜਿਹੜੇ ਫੁਰਨੇ ਆ, ਜਿਹੜੀ ਸਿੱਖਿਆ ਵਾ, ਉਹ ਕਿਹਦੀ ਹੋਊਗੀ? ਸੋ ਅੱਜ ਅਸੀਂ ਮਹਿਸੂਸ ਕਰਦੇ ਆ ਸਾਨੂੰ ਮਾਰਦਾ ਪਿਆ ਵਾ ਕੋਈ, ਕੌਣ ਮਾਰਦਾ ਪਿਆ, ਅਸੀਂ ਉਹਦਾ ਮੁਕਾਬਲਾ ਕਿਵੇਂ ਕਰਨਾ? ਸਿੱਖਾਂ ਨੂੰ ਕਦੇ ਮਾਰਨ ਵਾਲੇ ਦਾ ਭੁਲੇਖਾ ਨਹੀਂ ਸੀ ਪਿਆ। ਸਿੱਖ ਸਦਾ ਕਹਿੰਦੇ ਸੀ, ਰਾਜ ਕਰਾਂਗੇ ਜਾਂ ਲੜ ਮਰੇਂਗੇ, ਜਾਂ ਤੇ ਰਾਜ ਕਰਾਂਗੇ ਤੇ ਜਾਂ ਲੜ ਕੇ ਮਰ ਜਾਂਗੇ। ਸੋ ਆਹ ਜਿਹੜੀ ਗੱਲ ਆ, ਉਹ ਸਾਨੂੰ ਰੋਜ਼-ਰੋਜ਼ ਕੋਈ ਪੁਲਿਸਾਂ ਵੱਲੋਂ ਜਾਂ ਫੌਜਾਂ ਵੱਲੋਂ ਦਬਕਾ ਕੇ ਨਹੀਂ ਦੱਸੀ ਜਾਂਦੀ। ਸਾਡੀ ਜੜ ਵਿੱਚ ਐਜੂਕੇਸ਼ਨ ਦਾ ਜਿਹੜਾ ਟੀਕਾ ਵਾ, ਉਹ ਲਾਇਆ ਗਿਆ। ਹਰ ਕਿਸਮ ਦੀ ਸਿੱਖਿਆ ਚੰਗੀ ਸਿੱਖਿਆ ਨਹੀਂ ਹੁੰਦੀ। ਸਿੱਖੀ ਸਿੱਖਿਆ ਗੁਰ ਵਿਚਾਰ। ਸੋ ਸਾਡੀ ਸਿੱਖਿਆ ਕੀ ਆ? ਜਿਹੜੀ ਪਰਉਪਕਾਰ ਦੀ ਸਿੱਖਿਆ ਹੋਵੇ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਅਸੀਂ ਜਦੋਂ ਇਹ ਗੱਲ ਕਹਿ ਦਿੰਨੇ ਆ ਕਿ ਸਾਡੇ ਬੱਚੇ ਅਫਸਰ ਬਣਨ, ਸਾਡੇ ਬੱਚੇ ਜੱਜ ਬਣਨ, ਸਾਡੇ ਬੱਚੇ ਆ ਹੋਣ, ਸਾਨੂੰ ਉਦੋਂ ਇਹ ਚੇਤੇ ਤੇ ਰੱਖਣਾ ਚਾਹੀਦਾ ਉਹ ਕਿਹਦੇ ਅਧੀਨ ਹੋਣਗੇ, ਕੀ ਉਹ ਐਡਮਿਨਿਸਟ੍ਰੇਸ਼ਨ ਰਿਫਾਰਮ ਹੀ ਲਿਆ ਸਕਦੇ ਆ ਤੇ ਕੀ ਉਹ ਕੁਝ ਲਾਗੂ ਕਰ ਸਕਦੇ ਆ ਆਪਣੇ ਵੱਲੋਂ। ਸੋ ਜਿੰਨਾ ਚਿਰ ਅਸੀਂ ਲੜਾਈ ਲੜਨ ਦਾ ਆਰਟ, ਸਕਿੱਲ ਨਹੀਂ ਸਿੱਖਦੇ, ਲੜਨਾ ਕਿਵੇਂ ਆ, ਕਿਹਦੇ ਨਾਲ ਲੜਨਾ, ਲੜਾਂਗੇ ਕੀ? ਸੋ ਸਾਡੀ ਲੜਾਈ ਮਨ, ਬਚ, ਕਰਮ ਦੀ ਆ, ਤੇ ਕਰਮਾਂ ਤੱਕ ਤਾਂ ਹੀ ਪਹੁੰਚੂਗੀ ਜੇ ਸਾਡੇ ਮਨ ਦੇ ਫੁਰਨੇ ਆ ਉਹ ਗੁਰੂ ਮੁਤਾਬਕ ਹੋਣਗੇ। ਸੋ ਅਸੀਂ ਜੋ ਪੜ੍ਹਦੇ ਆ, ਜੇ ਬਾਰਾਂ ਜਮਾਤਾਂ ਪੜ੍ਹਦੇ ਆ, ਨਰਸਰੀ ਕੇਜੀ ਮਿਲਾ ਕੇ ਚੌਦਾਂ ਬਣ ਜਾਂਦੀਆਂ।
ਫਿਰ ਗ੍ਰੈਜੂਏਸ਼ਨ ਕਰਦਿਆਂ ਸਤਾਰਾਂ ਬਣ ਜਾਂਦੀਆਂ, ਐਮ ਏ ਕਰਦਿਆਂ ਉੱਨੀ ਬਣ ਜਾਂਦੀਆਂ, ਪੀ ਐਚ ਡੀ ਕਰਦਿਆਂ ਚੌਵੀ ਪੱਚੀ ਸਾਲ ਬਣ ਜਾਂਦੇ ਆ। ਚੌਵੀ ਪੱਚੀ ਸਾਲ ਦੇ ਅਗੇਂਸਟ ਅਸੀਂ ਐਸਾ ਕੀ ਪੜ੍ਹਦੇ ਹਾਂ ਜਾਂ ਕੀ ਸਮਝਦੇ ਹਾਂ ਕਿ ਇਸ ਐਜੂਕੇਸ਼ਨ ਦੀ ਕਾਟ ਕਰ ਸਕੀਏ? ਸਾਡੇ ਵੀਰਾਂ ਨੇ ਪੱਗਾਂ ਵੀ ਬੰਨੀਆਂ ਵਾ, ਕਿਰਪਾਨਾਂ ਵੀ ਪਾਈਆਂ ਵਾ, ਪਰ ਉਹਨੂੰ ਦੱਸਣਾ ਪੈ ਰਿਹਾ ਵਾ ਕਿ ਜਿਹੜੀ ਪੁਲਿਸ ਨੇ ਕੰਮ ਕੀਤਾ ਉਹ ਸਹੀ ਨਹੀਂ ਆ। ਉਹਨੂੰ ਆਪੇ ਸਮਝ ਨਹੀਂ ਆਉਂਦੀ, ਕਿਉਂਕਿ ਉਹ ਪੜ੍ਹਾਈ ਜਿਹੜੀ ਚੁੱਕਣਾ ਨਾ, ਉਹ ਕਿਸੇ ਹੋਰ ਦੀ ਲੈ ਗਿਆ। ਸੋ ਸਾਡਾ ਸਦੀਆਂ ਪਹਿਲਾਂ ਪੁਰਾਣਾ ਵੀ ਇਹੀ ਨਾਰਾ ਸੀ ਕਿ ਰਾਜ ਕਰੇਂਗੇ ਜਾਂ ਲੜ ਮਰੇਂਗੇ। ਅੱਜ ਵੀ ਇਹੀ ਨਾਰਾ। ਫੇਰ ਫਰੀਦ ਸਾਹਿਬ ਦੀ ਬੇਨਤੀ ਜਿਹੜੀ ਆ ਆਪਾਂ ਦੁਹਰਾਈਏ, ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉ ਸਰੀਰੋ ਲੇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂਗਾ ਭਾਈ ਸੁਖਰਾਜ ਸਿੰਘ ਨਿਆਮੀਵਾਲਾ, ਉਹ ਆ ਕੇ ਆਪ ਦੇ ਵਿਚਾਰ ਪ੍ਰਗਟ ਕਰਨ। ਅੱਜ Dal Khalsa ਦੇ ਵੀ ਸਾਡੇ ਕੋਲ ਕਈ ਬੁਲਾਰੇ ਆਏ ਨੇ, ਭਾਈ ਗੁਰਨਾਮ ਸਿੰਘ ਬੈਠੇ ਹੋਏ ਨੇ, ਸਰਦਾਰ ਕਮਰਪਾਲ ਸਿੰਘ ਜਿਹੜੇ ਚੀਫ ਸਪੋਕਸਪਰਸਨ ਨੇ Dal Khalsa ਦੇ, ਪੈਟਰਨ ਵੀ ਹੈਗੇ ਨੇ, ਉਹ ਵੀ ਪਹੁੰਚੇ ਹੋਏ ਨੇ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਬੁਲਾਰਿਆਂ ਨੂੰ ਅਪੀਲ ਹੈ ਕਿ ਜਿੰਨੀ ਥੋੜੇ ਸ਼ਬਦਾਂ ਦੇ ਵਿੱਚ ਗੱਲ ਕਨਕਲੂਡ ਕਰ ਲੈਣ, ਸਮੇਂ ਦੀ ਘਾਟ ਹੈਗੀ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਾਰੇ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਉਹਨਾਂ ਦੀ ਯਾਦ 'ਚ ਜੁੜ ਬੈਠੇ ਹਾਂ। ਸੋ ਜਿਵੇਂ ਸਾਰੇ ਬੁਲਾਰਿਆਂ ਨੇ ਵਿਚਾਰ ਆਪੋ ਆਪਣੇ ਦੱਸੇ ਨੇ, ਅਸੀਂ ਵੀ ਉਸੇ ਹੀ ਅੱਖ ਦੇ ਨਾਲ ਦੇਖਦੇ ਹਾਂ ਕਿ ਸਾਡੇ ਇਸ ਵੀਰ ਦੀ ਸ਼ਹੀਦੀ ਦੇ ਪਿੱਛੇ ਕੀ ਕਾਰਨ ਨੇ। ਸਿੱਧਾ ਸਾਫ਼ ਸਪਸ਼ਟ ਹੈ ਕਿ ਇਸ ਗੁਲਾਮੀ ਨੂੰ ਗਲੋਂ ਲਾਹੁਣ ਦੇ ਲਈ ਆਵਾਜ਼ ਚੱਕਣਾ ਹੀ ਮੁੱਖ ਕਾਰਨ ਹੈ। ਇੱਥੋਂ ਦੇ ਸਿਸਟਮ ਦੇ ਵਿੱਚ ਰਹਿ ਕੇ ਸਿੱਖ ਇੱਕ ਗੁਲਾਮ ਹੈ, ਗੁਲਾਮ ਕੌਮ ਬਣ ਚੁੱਕੀ ਹੈ, ਤਾਂ ਉਹਨੂੰ ਆਜ਼ਾਦ ਕਰਾਉਣ ਲਈ ਜਿਹੜੇ ਵੀ ਭਰਾ ਸਾਡੇ ਆਵਾਜ਼ ਬੁਲੰਦ ਕਰਦੇ ਆ ਤਾਂ ਉਹਨਾਂ ਨੂੰ ਇਸ ਰਾਹ ਤੇ ਜਿਹੜਾ ਜਾਣਾ ਪੈਂਦਾ ਲਾਜ਼ਮੀ ਆ। ਸੋ ਸਾਨੂੰ ਇਹ ਮਾਣ ਮਹਿਸੂਸ ਹੁੰਦਾ ਕਿ ਅਸੀਂ ਆਪਣੀ ਕੌਮ ਦੇ ਲਈ, ਆਪਣੇ ਪੰਥ ਦੇ ਲਈ ਆਪਣੀ ਜਾਨ ਨਿਛਾਵਰ ਕਰਦੇ ਹਾਂ। ਪਰ ਦੁੱਖ ਇਸ ਗੱਲ ਦਾ ਵੀ ਹੁੰਦਾ ਕਿ ਕੁਝ ਕੁ ਲੋਕਾਂ ਦੀਆਂ ਨਾਕਾਮੀਆਂ ਕਰਕੇ ਜਿਹੜੀ ਮੌਤ ਆ ਉਹ ਉਸ ਸਿਸਟਮ ਵੱਲੋਂ ਜਾਂ ਉਹਨਾਂ ਲੋਕਾਂ ਦੀਆਂ ਹਾਮੀਆਂ ਕਰਕੇ ਸਾਡੇ ਸਿੰਘਾਂ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ। ਸੋ ਇਹ ਤਰਾਸਦੀ ਰਹੂਗੀ, ਇਹ ਪਿਛਲੇ ਲੰਮੇ ਸਮੇਂ ਤੋਂ ਹੀ ਚੱਲਦੀ ਆ ਰਹੀ ਆ। ਕੋਈ ਵੀ ਸੰਘਰਸ਼ੀ ਕਰਨ ਵਾਲੇ ਜਿਹੜੇ ਵੀ ਨੌਜਵਾਨ ਸੰਘਰਸ਼ੀਲ ਨੌਜਵਾਨ ਆ, ਉਹਨਾਂ ਦੇ ਵਿੱਚ ਹਕੂਮਤ ਵੱਲੋਂ, ਸਿਸਟਮ ਵੱਲੋਂ ਆਪਣੇ ਬੰਦੇ ਫਿੱਟ ਕਰ ਦਿੱਤੇ ਜਾਂਦੇ ਆ। ਸੋ ਬਾਈ ਅਵਤਾਰ ਸਿੰਘ ਖੰਡਾ ਹੋਣਾਂ ਦੇ ਜਿਹੜੇ ਆਖਰੀ ਬੋਲ ਆ, ਮੈਂ ਉਹ ਸਾਂਝੇ ਕਰਕੇ ਫਤਿਹ ਆਪਣੀ ਹੈ ਜਿਹੜੀ ਗੱਲ ਪੂਰੀ ਕਰ ਲੈਣੀ ਆ। ਸੋ ਮੈਂ ਇਹੀ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਪੰਥ ਤੇ ਕੌਮ ਦੇ ਵਫਾਦਾਰ ਹੋ ਕੇ ਚੱਲੀਏ, ਕਿਉਂਕਿ ਬਾਈ ਦਾ ਵੀ ਲਾਸਟ ਇੱਕੋ ਇੱਕ ਸੁਨੇਹਾ ਸੀ ਕਿ ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਕੌਮ ਆ ਜਿਹੜੀ ਕਦੇ ਵੀ ਨਿਰਾਸ਼ਾ 'ਚ ਨਹੀਂ ਜਾਣੀ ਚਾਹੀਦੀ, ਸੰਘਰਸ਼ ਆ ਜਿਹੜੇ ਠੰਡੇ ਨਹੀਂ ਪੈਣੇ ਚਾਹੀਦੇ। ਸੋ ਅਸੀਂ ਆਪਣੇ ਰਾਜ ਦੀ ਗੱਲ ਆ ਜਿਹੜੀ ਕਰਦੇ ਰਹਾਂਗੇ। ਸੋ ਮੈਂ ਬਾਈ ਦੀ ਯਾਦ ਨੂੰ ਤਾਜ਼ਾ ਕਰਦਿਆਂ ਇੱਕ ਦੋ ਨਾਅਰੇ ਲਾਵਾਂਗਾ, ਸੰਗਤ ਨੇ ਜ਼ਰੂਰ ਆ ਜਿਹੜਾ ਸਹਿਯੋਗ ਦੇਣਾ। ਖਾਲਿਸਤਾਨ, ਖਾਲਿਸਤਾਨ ਰਾਜ ਕਰੇਗਾ, ਰਾਜ ਕਰੇਗਾ।
ਆਪ ਦੀ ਸਾਂਝ ਪਾਉਣ, ਨਹੀਂ ਤਾਂ ਫਿਰ ਸਾਡੀ ਬੇਨਤੀ ਹੈ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰੈਜ਼ੀਡੈਂਟ ਭਾਈ ਮਨਜੀਤ ਸਿੰਘ ਕਰਤਾਰਪੁਰ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਦੇ ਉਨੀ ਦੇਰ ਵਿਚਾਰ ਜਿਹੜੇ ਆ ਸੰਗਤ ਨਾਲ ਸਾਂਝੇ ਕਰਨ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਅੰਦਰ ਜੁੜ ਬੈਠੇ ਗੁਰੂ ਦੇ ਹੀ ਖਾਸ ਰੂਪ ਗੁਰੂ ਪਿਆਰੇ ਖਾਲਸਾ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੱਕ ਗੱਲ ਚੱਲ ਕੇ ਪਹੁੰਚੀ ਹੈ, ਮੈਂ ਗੱਲ ਨੂੰ ਉੱਥੋਂ ਹੀ ਸ਼ੁਰੂ ਕਰਦਾ ਅੱਗੇ। ਪਹਿਲੀ ਤੇ ਗੱਲ, ਇਹ ਇਕੱਠ ਕੋਈ ਆਮ ਸੰਗਤ ਦਾ ਇਕੱਠ ਨਹੀਂ, ਲਗਭਗ ਸਾਰੇ ਮੋਹਤਬਰ ਸੱਜਣ ਇੱਥੇ ਬੈਠੇ ਆ, ਸਾਰੀਆਂ ਜਥੇਬੰਦੀਆਂ, ਧਿਰਾਂ, ਦਲਾਂ, ਪੰਥਾਂ ਦੇ ਜਿਹੜੇ ਅਹੁਦੇਦਾਰ ਸਾਹਿਬਾਨ, ਲਗਭਗ ਉਹਨਾਂ ਸਾਰੇ ਵੀਰਾਂ ਦਾ ਇਕੱਠ ਆ। ਤੇ ਲਗਭਗ ਲਗਭਗ ਜਿਹੜੀ ਸਾਰੀ ਸੰਗਤ ਆ, ਉਹ ਸਾਰੇ ਹੀ ਜਿਹੜੀ ਸਿੱਖ ਹੋਮਲੈਂਡ ਆ ਜਾਂ ਜਿਹੜਾ ਸਾਡਾ ਸਿੱਖਾਂ ਦਾ ਕੌਮੀ ਘਰ ਆ, ਉਹਦੀ ਆਜ਼ਾਦੀ ਦੇ ਲਈ ਉਹਨੂੰ ਹਾਸਲ ਕਰਨ ਲਈ ਤਤਪਰ ਰੂਹਾਂ ਇੱਥੇ ਬੈਠੀਆਂ। ਉਹਨਾਂ ਰੂਹਾਂ ਦੇ ਵਿੱਚੋਂ ਹੀ ਇੱਕ ਰੂਹ ਸੀ ਭਾਈ ਅਵਤਾਰ ਸਿੰਘ ਖੰਡਾ। ਸਿੱਖਾਂ ਦੇ ਪੁਰਾਣੇ ਇਤਿਹਾਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਜਿਹੜਾ ਸੰਘਰਸ਼ ਚੱਲਿਆ, ਉਹਦੇ ਵਿੱਚ ਇੱਕ ਚੀਜ਼ ਤੇ ਕਾਮਨ ਹੈ, ਜਿੱਥੇ ਗੁਰੂ ਨਾਨਕ ਤੇ ਉਹਦੀ ਉਮਤ ਅੱਜ ਵੀ ਹੈ, ਉੱਥੇ ਬਾਬਰ ਤੇ ਬਾਬਰ ਤੋਂ ਲੈ ਕੇ ਮੋਦੀ ਤੱਕ ਉਧਰਲੇ ਪੱਖ ਦੇ ਵੀ ਨਾਲ ਨਾਲ ਹੀ ਹੈ। ਇਹ ਸੰਘਰਸ਼ ਤੇ ਇਦਾਂ ਹੀ ਚੱਲਦੇ ਹੀ ਰਹਿਣੇ। ਇਹ ਤੇ ਦਸਤੂਰ ਆ ਦੁਨੀਆ ਦਾ, ਦਿਨ ਆ ਤੇ ਰਾਤ ਆ, ਦੁੱਖ ਆ ਸੁੱਖ ਆ, ਸਭ ਕੁਝ ਐਂ ਹੀ ਚੱਲਣਾ। ਪਰ ਜਿੱਥੇ ਐਜ਼ ਅ ਕੌਮ ਅਸੀਂ ਦੇਖਦੇ ਆ ਜਦੋਂ, ਤੇ ਜਿੰਨੀ ਕਨਫਿਊਜ਼ਨ ਅੱਜ ਚੱਲ ਰਹੀ ਆ ਸਿੱਖਾਂ 'ਚ, ਇੰਨੀ ਕਦੇ ਇਤਿਹਾਸ ਦੇ ਵਿੱਚ ਨਹੀਂ ਹੋਈ। ਸਾਨੂੰ ਕਲੀਅਰ ਸੀ ਸਾਡਾ ਮੁਗਲ ਸਾਡੇ ਦੁਸ਼ਮਣ ਆ, ਸਾਨੂੰ ਕਲੀਅਰ ਸੀ, ਦੁਰਾਨੀ ਸਾਨੂੰ ਕਲੀਅਰ ਸੀ ਕਿ ਜਿਹੜਾ ਬ੍ਰਿਟਿਸ਼ ਰਾਜ ਆਇਆ, ਸਾਡੇ ਜਿਹੜੇ ਦੁਸ਼ਮਣ ਸੀ ਸਾਨੂੰ ਬਿਲਕੁਲ ਸਾਫ਼ ਸੀ। ਪਰ ਜਦੋਂ ਦਾ ਆ ਕਮੀਨਗੀ ਦੀ ਬਿਰਤੀ ਰੱਖਣ ਵਾਲੇ ਦੁਸ਼ਮਣ ਨਾਲ ਸਾਡਾ ਵਾਹ ਪਿਆ, ਉਹਨੇ ਸਭ ਤੋਂ ਵੱਡੀ ਮਾਰ ਜਿਹੜੀ ਸਾਨੂੰ ਮਾਰੀ ਆ, ਉਹਨੇ ਸਾਨੂੰ ਹਰ ਚੀਜ਼ ਦੇ ਵਿੱਚ ਹਰ ਚੀਜ਼ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕੀਤੀ, ਹਰ ਚੀਜ਼ ਦੇ ਵਿੱਚ। ਅੱਜ ਸਿੱਖਾਂ ਦੇ ਅੰਦਰ ਸਭ ਤੋਂ ਵੱਡੀ ਜਿਹੜੀ ਚੈਲੰਜ ਵਾਲੀ ਗੱਲ ਆ, ਉਹ ਇਹ ਆ ਕਿ ਅਸੀਂ ਦੁਸ਼ਮਣ ਨੂੰ ਪਛਾਣੀਏ ਕਿਵੇਂ, ਕਿਉਂਕਿ ਪਹਿਲਾਂ ਦੁਸ਼ਮਣ ਸਾਨੂੰ ਆਪਣੇ ਰੂਪ ਦੇ ਵਿੱਚ ਆ ਕੇ ਸਿੱਧਾ ਸਿੱਧਾ ਮਿਲਦਾ ਸੀ ਤੇ ਅਸੀਂ ਸਿੱਧਾ ਉਹਨਾਂ ਨਾਲ ਲੜਦੇ ਸੀ। ਅੱਜ ਸਭ ਤੋਂ ਵੱਡੀ ਤਰਾਸਦੀ ਆ ਕਿ ਸਿੱਖ ਨੇ ਜਦੋਂ ਦੁਸ਼ਮਣ ਦੀ ਚੋਣ ਕਰਨੀ, ਉਹਨੂੰ ਇਹ ਨਹੀਂ ਸਮਝ ਲੱਗਦੀ ਕਿ ਉਹ ਹੋ ਸਕਦਾ ਉਹ ਵੀ ਚੋਲੇ ਦੇ ਵਿੱਚ, ਦਮਾਲੇ ਦੇ ਵਿੱਚ, ਕੇਸ ਤੇ ਦਾੜ੍ਹੀ ਦੇ ਵਿੱਚ ਉਹਦੇ ਨਾਲ ਲੜਨ ਆਵੇ, ਤੇ ਸਟੇਟ ਇਹੋ ਜਿਹੇ ਸਿੱਖ ਤਿਆਰ ਵੀ ਕਰ ਰਹੀ ਹੈ। ਔਰ ਇਹਨਾਂ ਚੀਜ਼ਾਂ ਤੋਂ ਅਸੀਂ ਸਾਰੇ ਭਲੂ ਭਲੀ ਭਾਂਤ ਜਾਣੂ ਵੀ ਹਾਂ। ਔਰ ਜਿਹੜੇ ਭਾਈ ਅਵਤਾਰ ਸਿੰਘ ਖੰਡੇ ਹੋਣਾਂ ਦਾ ਸੰਘਰਸ਼ ਰਿਹਾ, ਉਹਨਾਂ ਨੇ ਉਸ ਧਰਤੀ ਤੇ ਜਾ ਕੇ ਵੀ ਆਪਣੇ ਏਮ ਤੇ ਗੋਲ ਨੂੰ ਤਬਦੀਲ ਨਹੀਂ ਕੀਤਾ। ਉਹਨਾਂ ਨੇ ਆਪਣਾ ਏਮ ਉੱਥੇ ਜਾ ਕੇ ਪੈਸਾ ਜਾਂ ਸੁੱਖ ਦੀ, ਆਰਾਮ ਦੀ ਜ਼ਿੰਦਗੀ ਨਹੀਂ ਬਣਾਇਆ। ਉਹਨਾਂ ਨੇ ਉੱਥੇ ਜਾ ਕੇ ਵੀ ਆਪਣੀ ਜ਼ਿੰਦਗੀ ਦਾ ਅਲਟੀਮੇਟ ਗੋਲ ਕੌਮੀ ਘਰ ਦੀ ਆਜ਼ਾਦੀ ਤੇ ਪ੍ਰਾਪਤੀ ਹੀ ਰੱਖਿਆ। ਇੱਥੇ ਵੀ ਅਸੀਂ ਜਦੋਂ ਦੇਖਦੇ ਹਾਂ, ਅੱਜ ਜਿਹੜੀ ਸਾਡੀ ਲੀਡਰਸ਼ਿਪ ਆ, ਉਹਦਾ ਅਲਟੀਮੇਟ ਗੋਲ ਕਿਤੇ ਨਾ ਕਿਤੇ ਅਸੀਂ ਸੈਂਟਰ ਨੂੰ ਤਬਦੀਲ ਕਰਕੇ ਆਪਣੇ ਭਰਾਵਾਂ ਵੱਲ ਨੂੰ ਕਰ ਲਿਆ। ਅੱਜ ਜਿਨ੍ਹਾਂ ਨੇ ਅਲਟੀਮੇਟ ਗੋਲ ਖਾਲਿਸਤਾਨ ਰੱਖਣਾ ਸੀ ਜਾਂ ਕੌਮੀ ਘਰ ਦੀ ਆਜ਼ਾਦੀ ਰੱਖਣੀ ਸੀ, ਉਹ ਸਿੱਖ ਹੀ ਸਿੱਖਾਂ ਦੀਆਂ ਲਿਸਟਾਂ ਤਿਆਰ ਕਰਦੇ ਆ ਤੇ ਉਹ ਨਸ਼ਰ ਕਰਦੇ ਆ। ਅੱਜ ਸਿੱਖਾਂ ਨੂੰ ਮਾਰਨ ਦੇ ਲਈ ਕੋਈ ਬਗਾਨਾ, ਕੋਈ ਦੁਰਾਨੀ, ਕੋਈ ਅੰਬਾਨੀ ਅਡਾਨੀ ਆਪ ਨਹੀਂ ਚੱਲ ਕੇ ਆਉਂਦਾ। ਬੜੀ ਤਰਾਸਦੀ ਆ ਕਿ ਉਹ ਚਿਹਰਿਆਂ ਦੇ ਪਿੱਛੇ ਵੀ ਸਾਨੂੰ ਐਂ ਲੱਗਦਾ ਕਿ ਸ਼ਾਇਦ ਇਹ ਸਿੱਖ ਹੀ। ਤੋ ਸਾਨੂੰ ਆਪਣਾ ਦੁਸ਼ਮਣ ਪਛਾਣਨਾ ਬਹੁਤ ਜ਼ਰੂਰੀ ਆ, ਉਹ ਆਉਂਦਾ ਹੋਣਾ ਚਾਹੀਦਾ। ਉਹਦੇ ਉੱਤੇ ਜਿਹੜਾ ਹੈਗਾ ਸਾਨੂੰ ਇਕਾਗਰਤਾ ਨਾਲ ਆਪਣੀ ਬਿਰਤੀ ਜਿਹੜੀ ਹੈਗੀ ਕੇਂਦਰਿਤ ਕਰਨੀ ਚਾਹੀਦੀ ਆ। ਸੋ ਇੰਨੀਆਂ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੇਰੀ ਬੇਨਤੀ ਹੈ ਭਾਈ ਸੁਖਜੀਤ ਸਿੰਘ ਖੋਸਾ ਸਤਿਕਾਰ ਕਮੇਟੀ ਦੇ ਜਿਹੜੇ ਆਗੂ ਨੇ, ਉਹ ਆਪਦੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੇ ਖੇਤ। ਸਤਿਗੁਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਡੇ ਸਤਿਕਾਰਯੋਗ ਵੱਡੇ ਭੈਣ ਜੀ ਚਰਨਜੀਤ ਕੌਰ, ਜਿਨ੍ਹਾਂ ਨੇ ਚੜ੍ਹਦੀ ਜਵਾਨੀ ਵਿੱਚ ਆਪਣੇ ਪਤੀ ਦਾ ਜਿਹੜਾ ਸੁੱਖ ਸੀ ਉਹਨੂੰ ਨਾ ਮੰਨਣ ਦਾ ਫੈਸਲਾ ਜਿਹੜਾ ਸਤਿਗੁਰ ਪਾਤਸ਼ਾਹ ਦੇ ਹੁਕਮ ਵਿੱਚ ਮੰਨ ਲਿਆ ਤੇ ਚੜ੍ਹਦੀ ਜਵਾਨੀ ਵਿੱਚ ਪਤੀ ਨੂੰ ਸੰਘਰਸ਼ ਦੇ ਰਾਹ ਤੋਰ ਦਿੱਤਾ।
ਆਪ ਨਾਲ ਸਿੱਖ ਸੰਘਰਸ਼ ਵਿੱਚ ਮੈਂ ਇੱਕ ਦਿਨ ਪੁੱਛ ਰਿਹਾ ਸੀ ਕਿ ਭੈਣ ਸਾਲਟਾਂ ਵਗੈਰਾ ਜਾਂ ਕੁਛ ਇਦਾਂ, ਹੱਸ ਪਏ ਤੇ ਕਹਿੰਦੇ ਵੀ ਸਾਰਾ ਕੁਝ ਦੇਖਿਆ, ਸਾਰਾ ਕੁਝ ਕੀਤਾ, ਭਾਵ ਕਿ ਆਪ ਸਿੱਖ ਸੰਘਰਸ਼ ਵਿੱਚ ਵਿਚਰੇ ਨੇ। ਫੇਰ ਜਿੱਦਣ ਹਰ ਇੱਕ ਦੀ ਰੀਝ ਹੁੰਦੀ ਹੈ ਕਿ ਮੇਰਾ ਪੁੱਤ ਜਵਾਨ ਹੋਵੇ, ਮੈਂ ਉਹਦਾ ਆਨੰਦ ਕਾਰਜ ਕਰਾਂ, ਮੈਂ ਉਹਦਾ ਮੰਗਣਾ ਕਰਾਂ, ਮੈਂ ਡੋਲੀ ਘਰ ਲੈ ਕੇ ਆਵਾਂ, ਉਹ ਸਮਾਂ ਨਹੀਂ ਨਸੀਬ ਹੋਇਆ। ਪੁੱਤ ਸੰਘਰਸ਼ ਦੇ ਰਾਹ ਤੁਰ ਗਿਆ। ਪੁੱਤ ਤੋਰਨ ਤੋਂ ਬਾਅਦ ਹੌਸਲੇ ਡਿੱਗ ਜਾਣੇ ਸੁਭਾਵਿਕ ਹੁੰਦੇ ਆ, ਹੌਸਲੇ ਪਸਤ ਹੋ ਜਾਣੇ ਹੁੰਦੇ ਆ। ਬੱਚਾ ਤੇ ਮਾਂ ਦੇ ਗਰਭ ਵਿੱਚ ਹੋਵੇ ਤੇ ਕਿਸੇ ਤਰ੍ਹਾਂ ਕਰਕੇ ਉਹ ਨਾ ਸਿਰੇ ਚੜ੍ਹ ਸਕੇ ਤੇ ਕਈ ਸਾਲ ਰੋਣਾ ਰੋਇਆ ਜਾਂਦਾ, ਪਰ ਇੱਥੇ ਜਵਾਨ ਪੁੱਤ ਦੇ ਤੁਰ ਜਾਣ ਤੋਂ ਬਾਅਦ ਫੇਰ ਸਟੇਜ ਤੇ ਖੜੇ ਹੋਣਾ ਅਫਸੋਸ ਦੀ ਗੱਲ ਹੈ। ਸਾਡੇ ਹੀ ਕੁਝ ਬੰਦੇ, ਸਾਡੇ ਹੀ ਕੁਝ ਵੀਰ ਭੈਣ ਪ੍ਰਤੀ ਜਿਹੜੀ ਸ਼ਬਦਾਵਲੀ ਵਰਤਦੇ ਆ ਉਹ ਬੜੀ ਦੁਖਾਂਤ ਹੈ। ਉਹਦੇ ਲਈ ਆਪਾਂ ਆਓ ਸੋਚੀਏ। ਸੱਚੇ ਪਾਤਸ਼ਾਹ ਨੇ ਕਿਹਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਅਰਦਾਸ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਉਹ ਇਹ ਵੀ ਨੇ, ਇਹ ਪਰਿਵਾਰ ਵੀ ਹੈ। ਇਹਨਾਂ ਦੇ ਸਤਿਕਾਰਯੋਗ ਵੱਡੇ ਸਰਦਾਰ ਬਲਵੰਤ ਸਿੰਘ ਜੀ ਖੰਡਾ ਸਾਹਿਬ ਦੇ ਤਾਇਆ ਜੀ, ਉਹ ਵੀ ਇੱਕ ਇੱਕ ਪਰਿਵਾਰ ਚੋਂ ਤਿੰਨ ਤਿੰਨ, ਤੇ ਆਪ ਨਾ ਦੇ ਚੁਰੂ ਭਰ ਪਾਣੀ ਤੈ ਨਿੰਦੇ ਜੇ ਗੰਗਾ ਨਹੀਂ। ਫਿਰ ਇਸ ਪਰਿਵਾਰ ਦੀ ਜੇ ਕੋਈ ਭਾਈ ਉੱਚੀ ਨੀਵੀਂ ਗੱਲ ਕਰੇ ਫਿਰ ਸਾਨੂੰ ਜਰਨੀ ਨਹੀਂ ਚਾਹੀਦੀ, ਸਾਨੂੰ ਸੁਣਨੀ ਨਹੀਂ ਚਾਹੀਦੀ। ਹੁਣ ਆਪਾਂ ਨਾ ਆਪਣਾ ਫਰਜ਼ ਕੀ ਹੈ, ਕਿਉਂਕਿ ਬਾਗੀ ਸਾਹਿਬ ਨੇ ਫਰੀਦ ਸਾਹਿਬ ਦੀ ਗੱਲ ਕੀਤੀ ਬਾਰ ਪਰਾਏ ਬੈਸਣੇ ਦੀ। ਪਰਾਇਆ ਬਾਰ ਕਿਹਨੂੰ ਕਿਹਾ? ਇਸ ਦੇਸ਼ ਨੂੰ। ਵੀ ਜੇ ਆਹ ਜਿਹੜਾ ਦੇਸ਼ ਆ ਸਾਡਾ ਪਰਾਇਆ ਬਾਰ ਆ, ਤੇ ਸਾਡਾ ਕੌਮੀ ਘਰ ਖਾਲਸਾ ਰਾਜ ਖਾਲਿਸਤਾਨ ਦੀ ਗੱਲ ਕਰਕੇ ਗਏ ਨੇ। ਹੁਣ ਤਖਤ ਬਏ ਤਖਤੇ ਕੀ ਲਾਇਕ, ਤੇ ਜਦੋਂ ਆਪਾਂ ਕੋਈ ਵੀ ਵਸਤੂ ਕਿਸੇ ਭਾਂਡੇ ਵਿੱਚ ਪਾਉਣੀ ਹੋਵੇ ਤੇ ਉਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਾਂਡਾ ਧੋਵੋ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ, ਦੂਧ ਫੁੰਨ ਕਰ ਸੁਰਤ ਸਮਾਇਨ ਹੋਏ ਨਰਾਸ ਜਮਾਵੋ, ਜਪੋ ਤਾਂ ਏਕੋ ਨਾਮਾ ਅਵਰ ਨਰਾਫਲ ਕਾਮਾ।
ਹੁਣ ਅਸੀਂ ਖਾਲਿਸਤਾਨ ਦੀ ਗੱਲ ਕਰਨੀ ਹੈ ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੈ, ਸੱਚੇ ਪਾਤਸ਼ਾਹ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਹੁਣ ਆਕੀ ਸ਼ਬਦ ਦੀ ਥੋੜੀ ਜੀ ਗੱਲ ਕਰ ਲਈਏ ਵੀ ਆਕੀ ਕੀ ਹੁੰਦਾ ਹੈ। ਕਈ ਤਾਂ ਵੈਸੇ ਬਾਕੀ ਰਹਿ ਕਹਿ ਦਿੰਦੇ ਨੇ, ਬਾਕੀ ਨਹੀਂ ਹੁੰਦਾ, ਆਕੀ। ਆਕੀ ਗੁਰੂ ਤੋਂ ਫਟਕਾਰਿਆ ਹੋਇਆ, ਗੁਰੂ ਤੋਂ ਭੁੱਲਿਆ ਹੋਇਆ, ਆਪਦੇ ਮਨ ਦੇ ਮਗਰ ਲੱਗਾ ਹੋਇਆ। ਆਪਾਂ ਆਕੀ ਤਾਂ ਨਹੀਂ ਹੈ, ਆਪਾਂ ਅੰਮ੍ਰਿਤ ਵੇਲੇ ਉੱਠ ਰਹੇ ਹਾਂ। ਗੁਰੂ ਨੇ ਹੁਕਮ ਕੀਤਾ ਜਿਹੜਾ ਸਾਨੂੰ ਪੰਜ ਬਾਣੀਆਂ ਦਾ ਨਿਤਨੇਮ, ਗੁਰੂ ਖਾਲਸਾ ਪੰਥ ਵੱਲੋਂ ਜਿਹੜਾ ਹੁਕਮ ਹੈ, ਕੀ ਪੰਜ ਬਾਣੀਆਂ ਪੜ੍ਹ ਰਹੇ ਹਾਂ? ਕੀ ਸ਼ਾਮ ਦੀ ਸੋਦਰ ਕਰ ਰਹੇ ਹਾਂ? ਕੀ ਪਰਾਈਆਂ ਧੀਆਂ ਆਪਣੀਆਂ ਧੀਆਂ ਸਮਝ ਰਹੇ ਹਾਂ? ਕੀ ਪਰਾਈਆਂ ਬੱਚੀਆਂ ਆਪਣੀਆਂ ਬੇਟੀਆਂ ਸਮਝ ਰਹੇ ਹਾਂ? ਕੀ ਪਰਾਈਆਂ ਵੱਡੀ ਔਰ ਉਮਰ ਦੀਆਂ ਬੀਬੀਆਂ ਆਪਣੀਆਂ ਮਾਵਾਂ ਸਮਝ ਰਹੇ ਹਾਂ? ਜੇ ਇੱਥੇ ਖੜੇ ਆ ਤੇ ਫੇਰ ਖਾਲਿਸਤਾਨ ਬਹੁਤ ਛੇਤੀ ਆ ਸਕਦਾ ਹੈ, ਆ ਜਾਵੇਗਾ। ਪਰ ਜੇ ਅਸੀਂ ਆਪਣਾ ਭਾਂਡਾ ਹੀ ਇੰਨਾ ਲਬੇੜਿਆ ਹੋਇਆ, ਆਪਣਾ ਭਾਂਡਾ ਹੀ ਇੰਨਾ ਗੰਦਾ ਕੀਤਾ ਹੋਇਆ ਕਿ ਸਾਨੂੰ ਪਰਾਈ ਧੀ ਧੀ ਨਹੀਂ ਦੀਂਹਦੀ, ਪਰਾਈ ਮਾਂ ਮਾਂ ਨਹੀਂ ਦੀਂਹਦੀ, ਪਰਾਈ ਭੈਣ ਭੈਣ ਨਹੀਂ ਦੀਂਹਦੀ, ਤੇ ਅਸੀਂ ਗੰਦੀਆਂ ਗੰਦੀਆਂ ਐਪਾਂ ਚਲਾ ਰਹੇ ਹਾਂ ਤੇ ਕਹਿ ਰਹੇ ਹਾਂ ਅਸੀਂ ਖਾਲਸਾ ਰਾਜ ਦੇ ਪੰਧੀ ਹਾਂ। ਫਿਰ ਸਾਨੂੰ ਖਾਲਸਾ ਰਾਜ ਨਹੀਂ, ਸਾਡੇ ਪੱਲੇ ਸ਼ਰਮਿੰਦਗੀ ਪਏਗੀ, ਸ਼ਰਮਿੰਦਗੀ, ਸਾਨੂੰ ਨੀਵੇਂ ਹੋਣਾ ਪਏਗਾ। ਅੱਜ ਜੋ ਵਰਤਾਰਾ ਵਰਤ ਰਿਹਾ ਹੈ, ਜੋ ਕੁਝ ਤੁਸੀਂ ਸਾਰੇ ਜਾਣਦੇ ਹੋ, ਇਹਦੇ ਨਾਲ ਸਾਡਾ ਸ਼ਰਮ ਨਾਲ ਸਿਰ ਝੁਕ ਰਿਹਾ ਹੈ ਕਿ ਕੀ ਹੋ ਰਿਹਾ ਹੈ। ਸਿੱਖਾਂ ਨੂੰ ਸਿੱਖੀ ਦਾਨ ਹੈ ਸਾਡੇ ਕੋਲ, ਕੇਸਦਾਨ, ਰਹਿਤਦਾਨ, ਵਿਵੇਕਦਾਨ, ਵਸਾਹੋਦਾਨ, ਭਰੋਸਾ ਦਾਨ। ਬਾਕੀ ਦਾਨ ਆਪਾਂ ਕਰ ਲਈਏ, ਭਰੋਸਾ ਸਾਨੂੰ ਗੁਰੂ ਤੇ ਹੈ। ਅਸੀਂ ਕਹਿੰਨੇ ਕੁਝ ਹੋਰ ਤੇ ਕਰਦੇ ਕੁਝ ਹੋਰ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਆਓ ਖਾਲਸਾ ਜੀ, ਭਾਈ ਅਵਤਾਰ ਸਿੰਘ ਖੰਡਾ, ਭਾਈ ਕੁਲਵੰਤ ਸਿੰਘ ਖਰਖਾਣ ਖਖਰਾਣਾ ਤੇ ਭਾਈ ਬਲਵੰਤ ਸਿੰਘ ਖਖਰਾਣਾ ਨੂੰ ਯਾਦ ਕਰਦੇ, ਖਖਰਾਣਾ ਪਰਿਵਾਰ, ਸ਼ਹੀਦਾਂ ਪਰਿਵਾਰ ਨੂੰ ਯਾਦ ਕਰਨ ਦਾ ਤਾਂ ਹੀ ਲਾਹਾ ਜੇ ਗੁਰ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰਨਾਵੇ, ਫਿਰ ਚਰੇ ਚੜੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਸੋ ਆਪਾਂ ਗੁਰੂ ਵਾਲੇ ਪਾਸੇ ਨੂੰ ਤੁਰੀਏ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਅਵਤਾਰ ਸਿੰਘ ਖੰਡਾ ਹੁਣਾਂ ਦਾ ਮਿਸ਼ਨ, ਖੰਡੇ ਕੀ ਪੌਲ, ਖਾਲਸਾ ਰਾਜ, ਖਾਲਿਸਤਾਨ ਦੀ ਪ੍ਰਾਪਤੀ ਤਾਂ ਹੋਏਗੀ ਜੇ ਸਾਡਾ ਭਾਂਡਾ, ਜਿਹੜਾ ਗੁਰੂ ਸਾਹਿਬ ਨੇ ਕਿਹਾ ਭਾਂਡਾ ਧੋਵੋ ਬੈਸ ਧੂਪ ਦੇਵੋ, ਜੇ ਸਾਡਾ ਅੰਦਰਲਾ ਭਾਂਡਾ ਸਾਫ਼ ਹੋ ਗਿਆ, ਇਹ ਕਿਦਾਂ ਹੋਣਾ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੇ ਰੰਗ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ। ਬਾਣੀ ਨਾਲ ਜੁੜੀਏ, ਬਾਣੀ ਵਰਗੇ ਬਣੀਏ, ਫੇਰ ਸਾਡੇ ਰਸਨਾ ਤੋਂ ਗਾਲਾਂ ਨਹੀਂ ਨਿਕਲਣਗੀਆਂ, ਬੁਰਿਆਈ ਨਹੀਂ ਆਏਗੀ, ਚਾਹੇ ਉਹ ਸੋਸ਼ਲ ਸਾਈਡ ਹੋਵੇ ਤੇ ਚਾਹੇ ਪਬਲਿਕ ਪਲੇਸ ਕਿਸੇ ਤਰ੍ਹਾਂ ਦਾ ਵੀ ਹੋਵੇ। ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਸਮੱਤ ਬਲ ਬੁੱਧ ਬਖਸ਼ਣ। ਬੋਲਦਿਆਂ ਵਿਚਾਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰਾਂਗਾ ਦਲ ਖਾਲਸੇ ਦੇ ਐਕਟਿੰਗ ਪ੍ਰਧਾਨ ਭਾਈ ਪਰਮਜੀਤ ਸਿੰਘ ਮੰਡ, ਉਹ ਸੰਗਤਾਂ ਨਾਲ ਆਪਦੇ ਵਿਚਾਰ ਸਾਂਝੇ ਕਰਨ। ਅੱਜ ਸਾਡੇ ਕੋਲ ਪੰਥਕ ਆਗੂ ਭਾਈ ਦਇਆ ਸਿੰਘ ਕੱਕੜ, ਸਿੱਖ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਜੁਗਰਾਜ ਸਿੰਘ, ਉਹਨਾਂ ਨੇ ਪਹਿਲੇ ਕਹਿ ਦਿੱਤਾ ਹੈ ਕਿ ਟਾਈਮ ਸ਼ਾਰਟ ਹੈ ਤੇ ਮੈਂ ਨਹੀਂ ਬੋਲਾਂਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਦੇ ਪ੍ਰਧਾਨ ਸਰਦਾਰ ਤਜਿੰਦਰ ਸਿੰਘ ਦਿਓਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਭਾਈ ਗੁਰਚਰਨ ਸਿੰਘ ਕੱਟੂ ਜੀ, ਗੁਰਸ਼ਰਨ ਸਿੰਘ ਸੋਲ ਅੰਮ੍ਰਿਤਸਰ ਤੋਂ, ਤੇ ਰਣਜੋਤ ਸਿੰਘ ਆਏ ਹੋਏ ਨੇ। ਅਸੀਂ ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਹੁਣ ਮੇਰੀ ਬੇਨਤੀ ਹੈ ਭਾਈ ਪਰਮਜੀਤ ਸਿੰਘ ਮੰਡ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੇਨਤੀਆਂ ਮੈਂ ਤੁਹਾਡੇ ਨਾਲ ਕਰਨੀਆਂ ਆ। ਪਹਿਲੀ ਇਹ, ਹਾਲਾਂਕਿ ਉਹਦੇ ਬਾਰੇ ਮੇਰੇ ਤੋਂ ਪਹਿਲਾਂ ਗੱਲ ਹੋ ਚੁੱਕੀ ਆ ਕਿ ਜਦੋਂ ਭਾਈ ਸਾਹਿਬ ਕੀਰਤਨ ਕਰ ਰਹੇ ਤੇ ਉਹਨਾਂ ਨੇ ਬਾਅਦ ਵਿੱਚ ਜਿਹੜੀ ਬੇਨਤੀ ਕੀਤੀ ਆ, ਮੈਂ ਵਿਦ ਡਿਊ ਰਿਸਪੈਕਟ, ਕੋਈ ਗੱਲ ਪੁੱਠੇ ਪਾਸੇ ਨਾ ਲੈ ਜਾਏ ਵੀ ਗੱਲ ਕੱਟ ਲਈ ਜਾਂ ਕੀ ਕਰਤਾ ਕੀ ਨਹੀਂ, ਕੋਈ ਬੇਇੱਜ਼ਤੀ ਨਹੀਂ ਕਿਸੇ ਦੀ। ਇੱਕ ਕੀਰਤਨੀਆ ਸਿੰਘ ਦਾ ਇੱਜ਼ਤ ਮਾਣ ਸਤਿਕਾਰ ਬਹਾਲ ਰੱਖਦੇ ਹੋਏ ਗੱਲ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਮੈਂ ਉਹਨਾਂ ਦੇ ਮੂੰਹ ਤੋਂ ਇਹ ਦੋ ਵਾਰੀ ਗੱਲ ਸੁਣੀ ਆ ਕਿ ਸਾਨੂੰ ਆਪਣੇ ਧੀਆਂ ਪੁੱਤ ਪੜ੍ਹਾ ਕੇ ਤੇ ਆਈ ਪੀ ਐਸ ਤੇ ਜੱਜ ਲਾਉਣੇ ਚਾਹੀਦੇ ਆ। ਉਹਦੇ ਬਾਰੇ ਗੱਲ ਜਿਹੜੇ ਪਹਿਲੇ ਬੁਲਾਰੇ ਬੋਲੇ ਨੇ, ਬਾਗੀ ਸਿੰਘ ਹੁਣਾਂ ਨੇ ਕਰਤੀ ਆ, ਪਰ ਫਿਰ ਵੀ ਟੂਕ ਮਾਤਰ ਮੈਂ ਉਹਦੇ ਬਾਰੇ ਜ਼ਰੂਰ ਗੱਲ ਕਰ ਦੇਣੀ ਚਾਹੁੰਦਾ ਵੀ ਧੀਆਂ ਪੁੱਤ ਪੜ੍ਹਾਉਣੇ ਮਾੜੇ ਨਹੀਂ, ਅਸੀਂ ਹੈ ਹੀ ਸਿੱਖ ਆ ਤੇ ਸਿੱਖ ਨੇ ਸਾਰੀ ਉਮਰ ਸਿੱਖਣਾ ਆ, ਸਾਰਾ ਕੁਝ ਸਿੱਖੋ, ਇਹਨਾਂ ਦਾ ਜੁਡੀਸ਼ੀਅਲ ਸਿਸਟਮ ਵੀ ਸਿੱਖੋ, ਇਹਨਾਂ ਦਾ ਕਾਨੂੰਨੀ ਜਿਹੜਾ ਪ੍ਰਕਿਰਿਆ ਆ ਉਹਨੂੰ ਵੀ ਸਿੱਖੋ, ਜੀ ਸਦਕੇ ਸਾਨੂੰ ਸਿੱਖਣਾ ਚਾਹੀਦਾ। ਪਰ ਅੱਜ ਵੀ ਜੇ ਅਸੀਂ ਇਹ ਭੁਲੇਖੇ ਦੇ ਵਿੱਚ ਆ ਕਿ ਜੇ ਆਪਣੇ ਧੀਆਂ ਪੁੱਤ ਅਸੀਂ ਜੱਜ ਜਾਂ ਐਸਐਸਪੀ ਜਾਂ ਐਮਐਲਏ ਜਾਂ ਕੁਝ ਬਣਾ ਕੇ ਤੇ ਇਸ ਸਿਸਟਮ ਦੇ ਵਿੱਚੋਂ ਕੁਝ ਸਵਾਰ ਲਾਂਗੇ, ਇਹ ਸਾਡਾ ਬਹੁਤ ਵੱਡਾ ਭੁਲੇਖਾ ਹੈ।
ਤੇ ਇਹ ਭੁਲੇਖਾ ਗੁਰਬਾਣੀ ਕਹਿੰਦੀ ਹੈ ਵੀ ਪੈਂਦਾ ਰਹਿੰਦਾ। ਜਿਹੜਾ ਭਰਮ ਆ ਨਾ, ਉਹ ਆਂਹਦੇ ਉਦੋਂ ਤੱਕ ਟੁੱਟਦਾ ਨਹੀਂ ਜਦੋਂ ਤੱਕ ਉਹਦੇ ਆਪ ਹੰਢਾ ਨਾ ਲਾਵੇ ਬੰਦਾ ਪਿੰਡੇ ਦੇ ਉੱਤੇ। ਜਿਹੜਾ ਮੇਰੇ ਵਰਗਾ ਜੇ ਸਿਸਟਮ ਦਾ ਹਿੱਸੇਦਾਰ ਨਹੀਂ ਨਾ ਬਣਿਆ, ਜਿਹੜਾ ਅਜੇ ਐਸਪੀ ਨਹੀਂ ਬਣਿਆ, ਜਿਹੜਾ ਐਸਐਸਪੀ ਨਹੀਂ ਬਣਿਆ, ਜਿਹੜਾ ਜੱਜ ਨਹੀਂ ਬਣਿਆ, ਜਾਂ ਜਿਹੜਾ ਅਜੇ ਕੁਝ ਹੋਰ ਅਹੁਦਾ ਨਹੀਂ ਲੈ ਪਾਇਆ, ਉਹਦੇ ਮਨ 'ਚ ਹਮੇਸ਼ਾ ਭਰਮ ਰਹਿੰਦਾ ਆ ਕਿ ਮੈਂ ਉਸ ਅਹੁਦੇ ਤੇ ਜਾ ਕੇ ਆਹ ਕਰਦਾ। ਤੇ ਇਹੋ ਜਿਹੇ ਬੜੇ ਅਸੀਂ ਭਰਮ ਭੁਲੇਖੇ ਆਪਣੀ ਪਿਛਲੀ ਇੱਕ ਜ਼ਿੰਦਗੀ ਦੇ ਵਿੱਚ ਟੁੱਟਦੇ ਵੇਖੇ ਨੇ। ਆ ਹੁਣ ਦੀ ਐਗਜ਼ਾਮਪਲ ਤੁਸੀਂ ਪਿਛਲੇ ਪੰਜਾਂ ਸੱਤਾਂ ਸਾਲਾਂ ਦੀ ਲੈ ਲਓ। ਭਗਵੰਤ ਮਾਨ ਕਹਿੰਦਾ ਸੀ ਜੀ ਇੱਕ ਵਾਰੀ ਮੇਰੇ ਕੋਲ ਤਾਕਤ ਆ ਗਈ, ਮੈਂ ਪਤਾ ਨਹੀਂ ਪੰਜਾਬ ਦਾ ਕਿਹੜਾ ਨਕਸ਼ਾ ਬਦਲ ਦੇਣਾ। ਕੀ ਕਰ ਲਿਆ? ਕੁਝ ਨਹੀਂ ਬਦਲਿਆ। ਇੱਥੇ ਬੜੇ ਐਸਐਸਪੀ ਲੱਗੇ, ਬੜੇ ਜੱਜ ਲੱਗੇ, ਸਾਡੇ ਪੱਲੇ ਕੁਝ ਨਹੀਂ ਪਿਆ। ਸੋ ਇੱਥੋਂ ਇਹ ਅਜੇ ਵੀ ਅਸੀਂ ਭਰਮ ਭੁਲੇਖਾ ਰੱਖਣਾ ਕਿ ਜੀ ਸਾਡੇ ਨਿਆਣੇ ਇੱਥੇ ਐਸਐਸਪੀ ਲੱਗ ਜਾਣਗੇ ਤੇ ਸਾਡੇ ਹੱਕ ਦੀ ਗੱਲ ਕਰ ਲੈਣਗੇ, ਸਾਡਾ ਭੁਲੇਖਾ ਆ। ਅਸੀਂ ਸਗੋਂ ਇਹ ਵੇਖਿਆ ਆ ਕਿ ਜਿਹੜਾ ਸਾਡਾ ਨਿਆਣਾ ਇਸ ਸਿਸਟਮ ਦੇ ਵਿੱਚ ਐਸਐਸਪੀ ਲੱਗ ਗਿਆ ਜਾਂ ਡੀਸੀ ਲੱਗ ਗਿਆ, ਅਜੇ ਹਿੰਦੂ ਦੇ ਕੋਈ ਬਖਸ਼ਦੇ ਬਖਸ਼ਦੇ ਜਿੰਨਾ ਜ਼ੁਲਮ ਸਾਡੇ ਤੇ ਇਹਨਾਂ ਆਪਣਿਆਂ ਨੇ ਕੀਤਾ, ਉਹਨਾਂ ਕਿਸੇ ਨੇ ਨਹੀਂ ਕੀਤਾ। ਕਿਉਂ? ਕਿਉਂਕਿ ਉਹਨਾਂ ਨੂੰ ਵਫਾਦਾਰੀ ਸਾਬਤ ਕਰਨੀ ਪੈਂਦੀ ਆ ਆਪਣੀ ਸਿਸਟਮ ਦੀ। ਉਹਨਾਂ ਨੂੰ ਲੱਗਦਾ ਕਿ ਜੇ ਮੈਂ ਕੋਈ ਚਾਰ ਗੱਲਾਂ ਸਿੱਖਾਂ ਵੱਲ ਦੀਆਂ ਕਰ ਲਈਆਂ ਤੇ ਮੇਰੇ ਤੇ ਟੈਗ ਲੱਗ ਜਾਏਗਾ ਕਿ ਮੈਂ ਖਾਲਿਸਤਾਨ ਪੱਖੀ ਆ। ਤੇ ਉਹਨਾਂ ਨੂੰ ਉਹ ਟੈਗ ਹਟਾਉਣ ਦੇ ਲਈ ਇੰਨੇ ਜ਼ੁਲਮ ਸਿੱਖਾਂ ਦੇ ਉੱਤੇ ਕਰਨੇ ਪੈਂਦੇ ਆ ਕਿ ਸਾਰੀ ਉਮਰ ਜ਼ੁਲਮ ਕਰਦੇ ਰਹਿੰਦੇ ਨੇ। ਤੇ ਦੂਸਰੇ ਪਾਸੇ ਇੱਥੇ ਬੈਸਟ ਐਗਜ਼ਾਮਪਲ ਬੈਠੀ ਆ। ਮੈਂ ਮਾਨ ਸਾਹਿਬ ਦੇ ਬਾਰੇ ਗੱਲ ਦੱਸਾਂ ਵੀ ਜੇ ਅਜੇ ਵੀ ਸਾਨੂੰ ਇਹ ਭੁਲੇਖਾ ਵੀ ਆ ਸਾਡਾ ਬੱਚਾ ਐਸਐਸਪੀ ਜਾਂ ਜੱਜ ਲਾ ਕੇ ਕੋਈ ਪੱਲੇ ਪਾ ਦੇਣਾ ਸੀ, ਤੇ ਇਹਦਾ ਮਤਲਬ ਅਸੀਂ ਮਾਨ ਸਾਹਿਬ ਨੂੰ ਕਿਹੜੀ ਕੈਟਾਗਰੀ 'ਚ ਰੱਖਾਂਗੇ? ਫਿਰ ਲੱਗੇ ਰਹਿੰਦੇ ਐਸਐਸਪੀ। ਪਰ ਉਹਨਾਂ ਨੇ ਉਸ ਸਿਸਟਮ ਦੇ ਵਿੱਚੋਂ, ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਅਹੁਦੇ ਨੂੰ ਸੱਟ ਲੱਤ ਕਿਉਂ ਮਾਰੀ, ਕਿਉਂ ਛੱਡਿਆ ਉਹਦਾ? ਕੀ ਉਹਨਾਂ ਨੂੰ ਸਮਝ ਨਹੀਂ ਵੀ ਜੇ ਮੈਂ ਸਿਸਟਮ ਦੇ ਵਿੱਚ ਰਹਿੰਦਾ ਤਾਂ ਮੈਂ ਆਪਣੀ ਕੌਮ ਨੂੰ ਜ਼ਿਆਦਾ ਇਨਸਾਫ ਦਵਾ ਦਾਂਗਾ? ਇਹਦਾ ਮਤਲਬ ਜਾਂ ਤੇ ਉਹਨਾਂ ਦਾ ਡਿਸੀਜਨ ਗਲਤ ਹੈ, ਪਰ ਉਹਨਾਂ ਦਾ ਉੱਥੇ ਲਿਆ ਗਿਆ ਫੈਸਲਾ ਉਹ ਕੀ ਸੀ? ਉਹ ਇਹੀ ਸੀ ਵੀ ਇਸ ਸਿਸਟਮ ਨੇ ਸਾਡੇ ਤੇ ਅਤਿਆਚਾਰ ਕੀਤਾ ਤੇ ਇਸ ਸਿਸਟਮ ਦੇ ਵਿੱਚ ਰਹਿ ਕੇ ਹੁਣ ਕੰਮ ਨਹੀਂ ਹੋ ਸਕਦਾ, ਇਹ ਤੋਂ ਬਾਗੀ ਹੋਣਾ ਪਏਗਾ ਤੇ ਸਾਨੂੰ ਬਾਗੀ ਹੋਣਾ ਪੈਣਾ ਆ। ਉਹ ਤੋਂ ਬਿਨਾਂ ਸਾਡੇ ਮਸਲੇ ਭਰਾਵੋ ਐਸਐਸਪੀ ਜੱਜ ਬਣੇ ਹੱਲ ਨਹੀਂ ਹੋਣੇ। ਹਾਂ, ਸਾਨੂੰ ਕਾਨੂੰਨ ਦੀ ਸਮਝ ਹੋਵੇ, ਜੁਡੀਸ਼ਰੀ ਦੀ ਸਮਝ ਹੋਵੇ, ਇਸ ਕਰਕੇ ਪੜ੍ਹਾਈ ਜ਼ਰੂਰੀ ਆ। ਪਰ ਜੇ ਮੰਜ਼ਲ ਅਸੀਂ ਸਿਰਫ ਇਹਨਾਂ ਦੀਆਂ ਕੁਰਸੀਆਂ ਮਿੱਥ ਲਈ ਆ ਤੇ ਫਿਰ ਗੁਰੂ ਦੀ ਗੋਦ ਨਹੀਂ ਮਿਲਣੀ। ਮੰਜ਼ਲ ਖਾਲਿਸਤਾਨ ਦੀ ਪ੍ਰਾਪਤੀ ਮਿੱਥੀ ਜਾਏਗੀ, ਉਹਦੇ ਵਿੱਚੋਂ ਹੀ ਆਪਣੀ ਪਹਿਚਾਣ ਬਾਹਰ ਨਿਕਲੇਗੀ ਤੇ ਅੱਗੇ ਗੱਲ ਤੁਰੇਗੀ। ਦੂਸਰੀ ਗੱਲ ਆਈ ਵੀ ਦੁਸ਼ਮਣ ਦੀ ਸਮਝ ਵਾਲੀ, ਉਹ ਸੇਮ ਇਹੋ ਹੀ ਆ ਵੀ ਦੁਸ਼ਮਣ ਦੀ ਸਮਝ ਕੀ ਆ ਵੀ ਅਸੀਂ ਕਿੱਧਰ ਖਲੋਣਾ ਹੈ, ਉਹਨਾਂ ਦੇ ਸਿਪਾਹੀ ਬਣਨਾ ਹੈ ਜਾ ਕੇ ਕਿ ਆਪਣੀ ਕੌਮ ਦੇ ਸਿਪਾਹੀ ਬਣਨਾ। ਐਸਐਸਪੀ ਕਿਹਦਾ ਸਿਪਾਹੀ ਬਣੇਗਾ? ਕੀ ਕਦੇ ਖਾਲਿਸਤਾਨ ਦੇ ਰਾਹ ਦਾ ਸਿਪਾਹੀ ਬਣੇਗਾ? ਜੇ ਖਾਲਿਸਤਾਨ ਦੇ ਰਾਹ ਦਾ ਸਿਪਾਹੀ ਬਣੇਗਾ ਤੇ ਉਹ ਐਸਐਸਪੀ ਦਾ ਅਹੁਦਾ ਛੱਡ ਕੇ ਬਣੇਗਾ। ਐਗਜ਼ਾਮਪਲ ਸਾਡੇ ਸਾਹਮਣੇ ਹੈ, ਮੈਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂਗੀ ਵੀ ਖਾਲਿਸਤਾਨ ਦੇ ਰਾਹ ਦਾ ਜੇ ਕੋਈ ਪੰਧੀ ਬਣੇਗਾ ਤੇ ਅਹੁਦਾ ਛੱਡ ਕੇ ਬਣਦਾ ਹੈ ਇੰਡੀਆ ਦਾ, ਤੇ ਇੰਡੀਆ ਦੇ ਅਹੁਦੇ ਲੈ ਕੇ ਤੁਸੀਂ ਕਹੋ ਵੀ ਖਾਲਿਸਤਾਨ ਦੇ ਲਈ ਕੁਝ ਕਰ ਲਾਂਗੇ, ਇਹ ਨਹੀਂ ਹੋਣਾ। ਸੋ ਦੁਸ਼ਮਣ ਦੀ ਪਹਿਚਾਣ ਜਿਹੜੀ ਆ ਉਹ ਲੀਕ ਤੇ ਬੜੀ ਸਾਫ਼ ਜਿਹੀ ਖਿੱਚੀ ਆ ਵੀ ਜਿੰਨੇ ਉਸ ਸਿਸਟਮ 'ਚ ਜਾ ਕੇ ਉਥੋਂ ਕੁਝ ਲੈਣਾ ਆ, ਉਥੋਂ ਦੀ ਜਿਹੜੀ ਤਨਖਾਹ ਲੈਣੀ ਆ ਤੇ ਉਹਦੇ ਹਿਸਾਬ ਦੇ ਨਾਲ ਭਾਰਤ ਮਾਤਾ ਦੀ ਜੈ ਕਹਿਣੀ ਆ, ਫਿਰ ਭਾਵੇਂ ਪੱਗਾਂ ਦਾੜੀਆਂ ਦਮਾਲੇ ਜੋ ਕੁਝ ਵੀ ਪਾਇਆ ਹੋਵੇ, ਫਿਰ ਅਸੀਂ ਉਹਨਾਂ ਨੂੰ ਸਮਝ ਲਈਏ ਕਿ ਉਹ ਸਾਡੇ ਵੱਲ ਨਹੀਂ ਆ। ਤੇ ਦੂਜੇ ਪਾਸੇ ਲੀਕ ਦੇ ਇੱਧਰ ਆ ਕਿ ਭਾਈ ਸਾਨੂੰ ਆਪਣਾ ਕੌਮੀ ਘਰ ਖਾਲਿਸਤਾਨ ਚਾਹੀਦਾ ਹੈ, ਉਹਦੇ ਲਈ ਸਾਨੂੰ ਜੋ ਕਰਨਾ ਪਵੇ ਅਸੀਂ ਕਰਾਂਗੇ, ਉਹ ਸਾਡਾ ਆਪਣਾ। ਇੰਨੀ ਕੁ ਚੀਜ਼ ਆ, ਜਿਹਨੂੰ ਇੰਨੀ ਗੱਲ ਸਮਝ ਆ ਗਈ, ਜਿੱਦਣ ਸਾਡੀ ਕੌਮ ਨੂੰ ਜਾਂ ਅਸੀਂ ਸਮਝਾਉਣ ਦੇ ਵਿੱਚ ਕਾਮਯਾਬ ਹੋ ਗਏ ਕਿ ਭਾਈ ਖਾਲਿਸਤਾਨ ਦੇ ਰਾਹ ਤੇ ਤੁਰਨ ਵਾਲਾ ਬੰਦਾ ਸਾਡਾ ਭਰਾ ਆ, ਖਾਲਿਸਤਾਨ ਤੋਂ ਥਿੜਕ ਕੇ ਪਿਛਾਂਹ ਜਾਣ ਵਾਲਾ ਜਾਂ ਦੂਸਰੇ ਪਾਸੇ ਖੜਨ ਵਾਲਾ, ਫਿਰ ਭਾਵੇਂ ਉਹ ਸਿੱਖ ਹੀ ਹੋਵੇ, ਉਹ ਇਸ ਰਾਹ ਦਾ, ਉਹ ਸਾਡੀ ਇਸ ਸੰਘਰਸ਼ ਦਾ ਪੰਧੀ ਨਹੀਂਗਾ, ਉਹ ਦੂਸਰੇ ਪਾਸੇ ਖਲੋ ਗਿਆ ਆ। ਤੇ ਜੇ ਕੋਈ ਹਿੰਦੂ, ਮੁਸਲਮਾਨ, ਈਸਾਈ ਹੁੰਦਾ ਆ ਵੀ ਖਾਲਿਸਤਾਨ ਵਾਲੇ ਰਾਹ ਵਾਲੇ ਪਾਸੇ ਖਲੋਤਾ ਹੈ, ਤੇ ਉਹ ਸਾਡੇ ਸੰਘਰਸ਼ ਦਾ ਪੰਧੀ। ਤੀਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਆ ਕਿ ਜਦੋਂ ਜਿਹੜਾ ਪਿਛਲਾ ਸਮਾਂ ਬੀਤਿਆ, ਦੋ ਸਾਲ ਦੇ ਵਿੱਚ ਤਿੰਨ ਅਹਿਮ ਜਿਹੜੇ ਆ ਉਹ ਇੰਡੀਆ ਨੇ ਸਾਡੇ ਸਿੰਘ ਸ਼ਹੀਦ ਕੀਤੇ ਜਾਂ ਕਤਲ ਕੀਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ। ਸ਼ੁਰੂਆਤ ਹੋਈ ਭਾਈ ਪਰਮਜੀਤ ਸਿੰਘ ਪੰਜਵੜ ਤੋਂ ਪਾਕਿਸਤਾਨ ਦੇ ਵਿੱਚੋਂ, ਫਿਰ ਭੇਦਭਰੀ ਹਾਲਾਤ ਦੇ ਵਿੱਚ ਅਵਤਾਰ ਸਿੰਘ ਖੰਡੇ ਦਾ ਕਤਲ ਹੁੰਦਾ ਉੱਥੇ। ਉਹਦੇ ਵਿੱਚ ਜਦੋਂ ਪਹਿਲੇ ਦਿਨ ਮੈਨੂੰ ਯਾਦ ਹੈ, ਜਦੋਂ ਇਹ ਨਿਊਜ਼ ਫਲੈਸ਼ ਹੋਈ ਤੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਸੀ, ਔਰ ਜਦੋਂ ਨਿਊਜ਼ ਫਲੈਸ਼ ਹੋਈ ਤੇ ਉੱਥੇ ਲਿਖਿਆ ਸੀ ਅਵਤਾਰ ਸਿੰਘ ਖੰਡੇ ਦਾ ਜ਼ਹਿਰ ਦੇ ਕੇ ਕਤਲ ਜਾਂ ਜ਼ਹਿਰ ਦੇ ਕੇ ਜ਼ਹਿਰ ਨਾਲ ਮੌਤ। ਉਹ ਤੋਂ ਪੰਜਾਂ ਮਿੰਟਾਂ ਬਾਅਦ ਹੀ ਨਿਊਜ਼ ਫਲੈਸ਼ ਜਿਹੜੀ ਉਹ ਬਦਲਣੀ ਸ਼ੁਰੂ ਹੋ ਗਈ, ਫਿਰ ਉਹ ਜ਼ਹਿਰ ਵਿੱਚੋਂ ਖਤਮ ਹੋ ਗਈ, ਮੌਤ ਆਉਣੀ ਸ਼ੁਰੂ ਹੋ ਗਈ ਵੀ ਉਹਨਾਂ ਦੀ ਮੌਤ ਹੋ ਗਈ। ਸੋ ਪਹਿਲੀ ਸੱਚਾਈ ਜਿੱਥੇ ਆ ਗਈ, ਉੱਥੋਂ ਸ਼ੱਕ ਪੂਰੇ ਦਾ ਪੂਰਾ ਇੰਡੀਆ ਵੱਲ ਜਾਂਦਾ ਹੈ। ਤੀਸਰਾ ਇਹਨਾਂ ਨੇ ਕੀਤਾ ਭਾਈ ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਵਿੱਚ। ਹੁਣ ਤਿੰਨ ਦੇਸ਼ਾਂ ਦੇ ਵਿੱਚ ਜਾ ਕੇ ਇੰਡੀਆ ਨੇ ਸਾਡੇ ਤਿੰਨ ਸਿੰਘ ਐਲੀਮੀਨੇਟ ਕੀਤੇ।